ਇਹ ਤੇ ਗਏ ਈ ਓ। ਵਾਹ ਵਾਹ ਨਜ਼ਾਰੇ ਇਹਨਾਂ ਨੂੰ, ਚਾਚੀ ਦੀ ਗੱਡੀ, ਚਾਚੀ ਦਾ ਹੀ ਘਰ, ਨਜ਼ਾਰੇ ਲੈਣ ਡਏ ਆ ਕਿ ਉਹਦਾ ਅੱਠ ਨੌ ਮਹੀਨੇ ਹੋ ਗਏ, ਇਹ ਵੀ ਨਹੀਂ ਕਿਤੇ ਇੱਥੋਂ ਜਾਣ ਦਾ ਨਾਂ ਲੈਣ ਡੇ। ਮੈਂ ਕਿਹਾ ਹੁਣ ਜਾਂਦੇ ਹੁਣ ਜਾਂਦੇ, ਮੈਂ ਦੀ ਮਾਂ, ਪਰ ਕੀ ਕਹਿੰਦੇ ਹੁੰਦੇ ਆ, ਚੋਰ ਨਾਲੋਂ ਪੰਡ ਕਾਲੀ। ਇਹਨਾਂ ਨੇ ਤੇ ਮੇਰੇ ਤੋਂ ਵੀ ਪਹਿਲਾਂ ਮੱਲ ਮਾਰਦੀ ਆ। ਚੱਲ ਇਹਨਾਂ ਦਾ ਕੋਈ ਕੱਦੂ ਕੁੱਦੂ ਵੇਖਾਂ। ਆ ਮਾਸੀ ਤੇ ਜਦੋਂ ਇੱਥੇ ਹੁੰਦੀ ਕਿਤੇ ਵੱਲਾਂ ਨੂੰ ਵੀ ਨੀ ਹੱਥ ਲਾਉਣ ਦਿੰਦੀ, ਐਡੀ ਸੂਹ ਆ ਨਾ ਕਿਤੇ ਕੋਈ ਹਿਸਾਬ ਨੀ। ਮੈਨੂੰ ਲੱਗਦਾ ਹੈ ਹੀ ਨੀ ਪੱਛੀ ਲੱਗਣਾ ਕੋਈ ਲੱਗਾ ਇੱਥੇ। ਓਦਾਂ ਤੇ ਮੈਨੂੰ ਹੈਰਾਨਗੀ ਹੋਣ ਡਈ ਆ ਆ ਗੱਲਾਂ ਸੁਣ ਕੇ ਭਾਜੀ ਦੀਆਂ ਵੀ ਚਾਚੀ ਵੀ ਸਾਡੀ ਏਡੀ ਚਲਾਕ ਈ ਓ, ਆਪਣੇ ਭਣੇਵੇਂ ਦਾ ਕੰਮ ਬਣਾਉਣ ਡਈ ਆ ਵੀ ਆਪਣੇ ਜਠੀਏ ਦਾ ਕੰਮ ਬਣਾ, ਚੱਲ ਸਾਨੂੰ ਵੀ ਸੁੱਖ ਹੋ ਜਾਊਗਾ। ਕਿੱਥੇ ਪਰ ਸਿਆਣੇ ਸੱਚ ਹੀ ਆਂਦੇ ਆ, ਕੁੜੀਆਂ ਦਾ ਧਿਆਨ ਆਪਣੇ ਪੇਕਿਆਂ ਵੱਲ ਹੀ ਹੁੰਦਾ, ਆਪਣੇ ਭਣੇਵੇਂ ਦਾ ਹੀ ਬਣਾਉਣਾ ਇਹਨੇ। ਪਰ ਸੱਚ ਸਾਡਾ ਵੀ ਚਾਚੀ ਨੇ ਕਿੱਥੋਂ ਕੰਮ ਬਣਾਉਣਾ। ਆੜਾ ਮੇਰਾ ਬੰਦਾ ਵਾ ਨਖੱਤਾ, ਇੱਕ ਪੈਗ ਲਾ ਕੇ ਤੇ ਚਾਚੀ ਨੂੰ ਗਾਲਾਂ ਕੱਢਣ ਡੈ ਪੈਂਦਾ ਹੁੰਦਾ ਸੀ ਰੋਜ਼, ਤੇ ਉਹਦੇ ਨਾਲ ਲੜਦਾ ਹੁੰਦਾ ਸੀ। ਉਹਨੇ ਵੀ ਅੱਕ ਕੇ ਹੀ ਸਾਨੂੰ ਇੱਥੋਂ ਕੋਠੀ ਚੋਂ ਕੱਢਿਆ ਸੀ ਵੀ ਜਾਓ ਦਫਾ ਹੋਵੋ ਫਿਰ, ਜੇ ਤੁਹਾਨੂੰ ਨੀ ਰਾਜ ਭਾਗ ਭੋਗਣਾ ਆਉਂਦਾ ਤੇ। ਉਹਨੇ ਸਾਡਾ ਕਿੱਥੋਂ ਕੰਮ ਬਣਾਉਣਾ ਵਾ, ਨਾ ਹੀ ਹੁਣ ਉਹਨੇ ਸੁਣਨੀ। ਅੱਗੇ ਵਾਵਾ ਚੱਲ ਸੌਦੇ ਪੱਤੇ ਦੇ ਪੈਸੇ ਤੇ ਪਾ ਦਿੰਦੀ ਹੁੰਦੀ ਸੀ ਚਾਚੀ, ਹੁਣ ਪੈਸੇ ਪਾਉਣੋਂ ਵੀ ਗਈ ਸਾਨੂੰ। ਕੁਛ ਨੀ ਹਾਲ ਓਦਾਂ ਮੇਰਾ ਵੀ, ਮਾੜੀ ਕਿਸਮਤ ਆ ਵੀ। ਕਿੱਥੇ ਮੈਂ ਇੱਧਰ ਸੋਚਿਆ ਸੀ ਵੀ ਚੱਲ ਮੇਰੇ ਡੇਰੇ ਪੱਕੇ ਲੱਗ ਹੀ ਜਾਣੀ, ਪਰ ਚਾਚੀ ਨੇ ਤਾਂ ਨਾ ਜਿੱਦਾਂ ਦੁੱਧ ਚੋਂ ਮੱਖੀ ਨੂੰ ਨੀ ਬਾਹਰ ਕੱਢ ਕੇ ਸੁੱਟੀ ਦਾ, ਓਦਾਂ ਮੈਨੂੰ ਕੋਠੀ ਚੋਂ ਕੱਢ ਕੇ ਤੇ ਉਹ ਬਾਲਿਆਂ ਵਾਲੇ ਕਮਰੇ 'ਚ ਸੁੱਟਤਾ। ਸੱਚ ਹੀ ਆਂਦੇ ਸਿਆਣੇ ਵੀ ਪੜ੍ਹਿਆ ਲਿਖਿਆ ਕੋਈ ਨੀ ਬੰਦੇ ਦਾ ਮੈਟਰ ਕਰਦਾ। ਆ ਚਾਚੀ ਉਹ ਸਾਡੀ ਤੇ ਮੇਰੇ ਵਾਂਗੂ ਪੰਜ ਜਮਾਤਾਂ ਪੜ੍ਹੀ ਆ ਤੇ ਜਹਾਜ਼ਾਂ ਦੇ ਹੂਟੇ ਮਾਰ ਲੈਣ ਡਈ ਆ। ਤੇ ਆਹ ਜਿਹੜੀ ਇਹਦੀ ਭੈਣ ਵਾ, ਕਹਿੰਦੇ ਇਹਨੇ ਬਾਰਾਂ ਕੀਤੀਆਂ ਵਾ, ਤੇ ਇਹ ਮੇਰੇ ਵਰਗੀ ਵਿਚਾਰੀ ਕਦੀ ਆਪਣੇ ਬਾਲਿਆਂ ਵਾਲੇ ਕਮਰਿਆਂ 'ਚ ਜਾਂਦੀ ਤੇ ਕਦੀ ਇੱਥੇ ਆ ਜਾਂਦੀ। ਇਹ ਵੀ ਇੱਕ ਹਿਸਾਬ ਦੀ ਯਾਤਰਾ ਤੇ ਹੀ ਲੱਗੀ ਆ। ਮੈਂ ਕਹਿੰਦੀ ਬੰਦੇ ਨੂੰ ਨਾ ਪੜ੍ਹ ਲੈਣਾ ਚਾਹੀਦਾ ਓਦਾਂ ਕਿਸਮਤ ਬਣਾਉਣ ਵਾਸਤੇ, ਪਰ ਸੱਚ ਪੜ੍ਹੀ ਲਿਖੀ ਵੀ ਤੇ ਰੁਲਣ ਡਈ ਆ। ਕੀ ਪਤਾ ਕੀ ਕਰਨਾ ਚਾਹੀਦਾ, ਮੈਨੂੰ ਤੇ ਆਪ ਨੀ ਕੋਈ ਸਮਝ ਲੱਗਣ ਡਈ। ਪਰ ਇਹ ਟਾਈਮ ਮੇਰਾ ਧਿਆਨ ਕੱਦੂ 'ਚ ਹੀ ਵੀ ਚੱਲ ਕੱਦੂ ਮਿਲ ਜਾਂਦਾ ਤੇ ਮੇਰਾ ਰਾਤ ਦਾ ਡੰਗ ਹੋ ਜਾਂਦਾ। ਹੁੰਦਾ ਮਾਸੀ ਰਹਿਣ ਦਿੰਦੀ ਕੁਛ, ਨਿੱਕੇ ਨਿੱਕੇ ਤੋੜ ਕੇ ਲੈ ਜਾਂਦੀ। ਮੈਨੂੰ ਲੱਗਦਾ ਮੂੰਹ ਮਨੇਰੇ ਆਣ ਕੇ ਪਹਿਲੋਂ ਇੱਥੋਂ ਕੱਦੂ ਹੀ ਤੋੜਦੀ ਆ, ਬਾਕੀ ਕੰਮ ਇਹ ਬਾਅਦ ਚ ਕਰਦੀ ਆ।
ਹੁਣ ਤੇ ਤੁਸੀਂ ਦੋਵੇਂ ਜਣੇ ਸੋਚਾਂ 'ਚ ਪੈ ਗਏ ਜੀ, ਹੁਣ ਸੋਚੋ ਵੀ ਕਰਨਾ ਕੀ ਆ।
ਉਹ ਤੇ ਹੁਣ ਸੋਚਣਾ ਪੈਣਾ ਵਾ ਨਾ, ਇਹ ਧੀ ਦੀ ਜ਼ਿੰਦਗੀ ਆ, ਕੋਈ ਗਾਜਰਾਂ ਮੂਲੀਆਂ ਤੇ ਹੈ ਹੀ ਨਹੀਂ ਗਿਆ।
ਮੈਂ ਤਾਂ ਸਗੋਂ ਕਹਿਣ ਡਈ ਆ ਅੰਕਲ ਨੂੰ ਵੀ, ਮੈਂ ਰਾਹ 'ਚ ਵੀ ਕਹਿੰਦੀ ਆਈ ਆ ਵੀ ਅੰਕਲ ਜੀ ਕੈਂਸਲ ਹੀ ਕਰ ਦੋ ਸਗੋਂ, ਹੋਰ ਹਟ ਕੇ ਸਗੋਂ ਜਦੋਂ ਮੁੰਡਾ ਲੱਭੂਗਾ ਤੇ ਫਿਰ ਵਿਆਹ ਕਰ ਲਾਂਗੇ।
ਹੂੰ ਹੂੰ
ਉਹ ਵਿਆਹ ਤਾਂ ਹੋਊਗਾ ਉਸੇ ਦਿਨ,
ਅੱਛਾ,
ਜਿਹੜੀ ਤਰੀਕ ਮਿੱਥ ਲਈ ਆ, ਵਿਆਹ ਕਰਾਉਣ ਕਰਨਾ ਉਦੋਂ ਹੀ, ਭਾਵੇਂ ਜਿੰਨਾ ਮਰਜ਼ੀ ਖਰਚਾ ਹੋ ਜਾਵੇ।
ਚੱਲ ਕੋਈ ਨਹੀਂ, ਹੁਣ ਜੇ ਤੁਸੀਂ ਇਹ ਗੱਲ ਕਹਿੰਦੇ ਆ ਨਾ ਤੇ ਫਿਰ ਕੋਈ ਨਹੀਂ, ਅਸੀਂ ਵੀ ਭੱਜ ਦੌੜ ਕਰਦੇ ਆ, ਅਸੀਂ ਵੀ ਲੱਭਦੇ ਆ ਕੋਈ ਨਾ ਕੋਈ ਮੁੰਡਾ।
ਹਾਂ,
ਜੇ ਤੁਹਾਡੀ ਮਨ ਵਾ ਵੀ ਅਸੀਂ ਉਸੇ ਦਿਨ ਤੇ ਹੀ ਕਰਨਾ।
ਉਸੇ ਨਹੀਂ ਨਹੀਂ, ਏਦਾਂ ਥੋੜੀ ਗੱਲ ਬਣ ਜਾਣੀ ਹੁਣ।
ਹਾਂ,
ਸਰੀਕੇ 'ਚ ਹੋਰ ਕੀ ਗੱਲਾਂ ਕਰ ਲਾਂ ਖਵਾਵਾਂਗੇ ਕਿਸੇ ਕੋ ਹੈਂ?
ਇਹ ਤੇ ਗੱਲ ਹੈ ਹੀ ਆ, ਇਹ ਤੇ ਗੱਲ ਹੈ ਹੀ ਆ, ਪਰ ਬੜੀ ਮੁਸ਼ਕਲ ਬਣ ਗਈ ਆ।
ਰਿਸ਼ਤੇਦਾਰ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਕਾਰਡ ਘੱਲੇ ਆ, ਸਾਰੇ ਸੱਜਣ ਬੇਲੀਆਂ ਨੂੰ ਕਾਰਡ ਘੱਲੇ ਆ, ਕੀ ਉਹਨਾਂ ਨੂੰ ਕੀ ਕਹਿਣਾ ਜੀ?
ਮੈਂ ਤਾਂ ਅੱਗੇ ਸੋਚਣ ਡਿਆ, ਮੈਂ ਤੇ ਆਖਣ ਡਿਆ ਸੀ ਵੀ ਆਪਾਂ ਨੂੰ ਜਾਣਾ ਵਿਆਹ ਤੇ ਹਲਵਾਈ ਲੱਗੇ ਹੋਣੇ ਉੱਥੇ ਤੇ ਕੰਮ ਆਹ ਚੱਲਣ ਡਿਆ ਹੋਣਾ, ਆਹ ਚੱਲਣ ਮਨ 'ਚ ਸਾਡੇ ਆਹ ਗੱਲਾਂ ਹੁੰਦੀਆਂ, ਹੁਣ ਇਸ ਗੱਲ ਦਾ ਪਤਾ ਹੀ ਨਹੀਂ।
ਇਹ ਸਭ ਪਤਾ ਗੱਲ ਪਤਾ ਗੱਲ ਕੀ ਆ, ਤਿਆਰੀ ਸਭ ਕੋ ਆ, ਤੁਸੀਂ ਕਿਤੇ ਝਾਤੀ ਮਾਰੋ, ਜੇ ਕਿਸੇ ਦੀ ਡਿਮਾਂਡ ਹੋਊਗੀ ਉਹ ਵੀ ਪੂਰੀ ਕਰਾਂਗੇ।
ਭਾਊ, ਮੈਂ ਤੈਨੂੰ ਇੱਕ ਗੱਲ ਕ- ਦੱਸਾਂ, ਹੁਣ ਤੁਹਾਡੇ ਨਾਲ ਤੇ ਸਾਡੀ ਨਵੀਂ ਨਵੀਂ ਸਾਂਝ ਸਿਆਣ ਬਣੀ ਆ।
ਹਾਂ,
ਜੇ ਅੱਜ ਤੋਂ ਡਿਮਾਂਡਾਂ ਲੋਕਾਂ ਦੀਆਂ ਪੂਰੀਆਂ ਕਰਨ ਲੱਗ ਪਏ ਤੇ ਕਿੰਨੀਆਂ ਕੁ ਆਪਾਂ ਡਿਮਾਂਡਾਂ ਕਰਾਂਗੇ ਪੂਰੀਆਂ? ਕੋਈ ਚੰਗੇ ਘਰ ਘਰਾਣੇ ਦਾ ਲੱਭਦੇ ਆ, ਕੋਈ ਗੱਲ ਨਹੀਂ, ਵੇਖ ਲਾਂਗੇ।
ਪਤਾ ਗੱਲ ਪਤਾ ਗੱਲ ਕੀ ਆ,
ਹਾਂ,
ਪਰ ਡੈਡੀ ਦੋਵਾਂ ਦਿਨਾਂ ਦੇ ਵਿੱਚ ਵਿਆਹ ਕਿੰਨੇ ਕਰਨਾ ਵਾ?
ਉਹ ਨਾ
ਚੰਗੇ ਘਰ ਘਰਾਣੇ ਵਾਲੇ ਨੇ ਅਗਲਿਆਂ ਨੇ ਕਹਿਣਾ ਅਸੀਂ ਵੀ ਚੰਗੀ ਤਰ੍ਹਾਂ ਕਰਨਾ ਵਾ।
ਚੱਲ ਕੋਈ ਨਹੀਂ ਪੁੱਤ, ਵੇਖ ਲੈਨੇ ਆ, ਇਹ ਤੇ ਨਹੀਂ ਗੱਲ ਕੋਈ, ਇੰਨੇ ਰਿਸ਼ਤੇਦਾਰਾਂ ਵਾਲੇ ਆ, ਭੈਣ ਭਰਾਵਾਂ ਵਾਲੇ ਆ, ਕੋਈ ਗੱਲ ਨਹੀਂ ਗੀ, ਲੱਭ ਲੈਨੇ ਫਿਰ।
ਤਾਂ ਹੀ ਤੇ ਮੈਂ ਕਹਿਣ ਡਈ
ਪਤਾ ਗੱਲ ਕੀ ਆ, ਹੁਣ ਇੱਕ ਪੈਰ ਤੇ ਸਭ ਕੁ ਕਰਨਾ ਪੈਣਾ, ਜੇ ਸਾਨੂੰ ਕਿਤੇ ਕਿਸਾਰਾ ਵੀ ਲੱਗਦਾ, ਸੱਟ ਖਾਣੀ ਵੀ ਪਊਗੀ ਤਾਂ ਵੀ ਕੋਈ ਨਹੀਂ,
ਹਾਂ, ਚਲੋ ਕੋਈ ਨਹੀਂ, ਵੇਖ ਲਾਂਗੇ, ਏਦਾਂ ਹੀ ਕਰ ਲਾਂਗੇ।
ਸਮਝੇ? ਜੋ
ਦੇਣ ਨੂੰ ਕੀ ਆ, ਬਾਕੀ ਮੁੰਡਾ ਚੰਗਾ ਹੋਣਾ ਚਾਹੀਦਾ ਵਾ ਜਿੰਨਾ ਸਾਰੀ ਉਮਰ ਸੁਖੀ ਰਵੇ ਉਹ।
ਹਾਂ ਬਸ
ਅਸੀਂ ਤੇ ਇਹੋ ਗੱਲ ਇਹਨੇ ਮੈਂ ਵੀ ਇਹੋ ਗੱਲ ਹੁਣ ਮਨ ਚ ਵੀ ਤੁਸੀਂ ਬੈਠਿਆ ਸੋਚਣ ਡਿਆ ਵੀ ਮਹਾਰਾਜ ਜੇ ਟਕਰਾਉਣਾ ਤੇ ਹੁਣ ਚੰਗਾ ਟਕਰਾ ਦੀ, ਵੀ ਵਧੀਆ ਚੰਗੇ ਘਰ ਘਰਾਣੇ ਵਧੀਆ ਮਿਲ ਜਾਣ ਨਾ ਬੰਦੇ ਤੇ ਸਾਰੀ ਉਮਰ ਜ਼ਿੰਦਗੀ ਸੌਖੀ
ਤੇ ਹੋਰ
ਜ਼ਿੰਦਗੀ ਉਹ ਆਪਣੇ ਵੱਲੋਂ ਤਾਂ ਭਾਊ ਚੰਗਾ ਕਈ ਕਰੀਦਾ, ਅਗਲਾ ਵੀ ਆਪਣਾ ਚੰਗਾ ਕਰਦੇ ਹੁਣ ਚੰਗਾ ਕੀਤਾ ਜੀ।
ਲੰਘਦੀ ਆ। ਨਹੀਂ ਨਾ, ਹੁਣ ਪਹਿਲਾਂ ਜਿਹੜਾ ਕੀਤਾ ਚੰਗਾ ਹੀ ਕੀਤਾ ਸੀ, ਮਾੜਾ ਥੋੜਾ ਕੀਤਾ ਸੀ।
ਡੈਡੀ ਬੜਾ ਚੰਗਾ ਸੀਗਾ, ਮੈਨੂੰ ਵੀ ਫੋਨ ਆਉਣਾ ਉਹਦਾ, ਕਿਤੇ ਹੈ ਹੀ ਨਹੀਂ, ਐ ਭੈਣਾਂ ਵਾਂਗੂ ਉਹਨੇ ਮੇਰੇ ਨਾਲ ਗੱਲ ਕਰਨੀ, ਪਤਾ ਹੀ ਨਹੀਂ।
ਖਰਿਆ ਕੀ ਉਹਨਾਂ ਦੇ ਦਿਮਾਗ 'ਚ ਵੜ ਗਿਆ।
ਚਲੋ ਹੁਣ ਜੋ ਉਹਨਾਂ ਨੇ ਕਰਤਾ ਵਾ, ਹੁਣ ਕੀ ਕਰ ਲੈਣਾ ਸੀ ਉਹਨੂੰ।
ਬਾਕੀ ਕੋਈ ਨਹੀਂ ਭਾਊ, ਇਹ ਸਾਡੀ ਧੀ ਦੇ ਸੰਜੋਗ ਆ, ਜਿੱਥੇ ਹੈਗੇ ਅੰਜਲ ਉੱਥੇ ਹੀ ਪੁੱਤ ਵਿਆਹ ਜਾਣਾ, ਕੋਈ ਗੱਲ ਨਹੀਂ।
ਹਾਂ, ਬਸ ਬਸ। ਨਹੀਂ ਹੁਣ ਤੁਸੀਂ ਨਾ ਤੁਸੀਂ ਨਾ ਇਹ ਗੱਲ ਦਾ ਨਾ ਫਿਕਰ ਕਰਿਓ,
ਚਲ ਕੋਈ ਨਾ, ਮੈਂ ਭਾਬੀ ਨਾਲ ਜਾ ਕੇ ਗੱਲ ਕਰਦੀ ਆਂ।
ਅੱਛਾ,
ਖਰਚੇ ਖੁਰਚੇ ਦੀ ਕੋਈ ਗੱਲ ਨਹੀਂ। ਜੇ ਕੋਈ ਕਹੂਗਾ ਵੀ ਅਸੀਂ ਸਾਡੀ ਆਹ ਡਿਮਾਂਡ ਆ ਤਾਂ ਪੈਰ ਤੇ ਡਿਮਾਂਡ ਵੀ ਪੂਰੀ ਕਰਾਂਗੇ, ਪਰ ਵਿਆਹ ਉਧਰ ਹੀ ਕਰਨਾ।
ਚੱਲ ਕੋਈ ਨਹੀਂ, ਵੇਖ ਲੈ ਉਧਰ ਹੀ, ਕੋਈ ਨਹੀਂ ਕੋਈ ਨਹੀਂ। ਬਾਕੀ ਪੈਸੇ ਧੇਲੇ ਤੋਂ ਨਾ ਘਬਰਾਇਓ, ਮੈਂ ਬੈਠਾ ਨਾ, ਆਪਾਂ ਪੈਸਾ ਧੇਲਾ ਲਾਵਾਂਗੇ। ਤੁਹਾਡੀ ਧੀ ਕੀ ਤੇ ਮੇਰੀ ਧੀ ਕੀ, ਕੋਈ ਗੱਲ ਹੀ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਪੈਸੇ ਹੈਗੇ ਆ।
ਜੇ ਹੁਣ ਸਾਡੀ ਉਹ ਅਹ, ਇਹ Manpreet ਵਾ, ਅਮਨ ਮਾਏ ਭੈਣਾਂ ਬਣ ਗਈਆਂ, ਆਪਾਂ ਦੋਵੇਂ ਭਰਾ ਬਣ ਗਏ, ਫਿਰ ਕੀ ਆ?
ਨਹੀਂ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਹੀ ਨਹੀਂ ਤੇ ਗੱਲ ਨਹੀਂ, ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ।
ਹਾਂ, ਪੈਸੇ ਹੈਗੇ ਆ, ਮਹਾਰਾਜ ਦੀ ਕਿਰਪਾ ਵਾ, ਜਿੱਦਾਂ ਵੀ ਹੋਊਗਾ ਕਰਾਂਗੇ।
ਚਲੋ ਠੀਕ ਆ, ਘਬਰਾਇਓ ਨਾ ਕਿਸੇ ਗੱਲੋਂ ਵੀ।
ਨਹੀਂ ਨਹੀਂ, ਘਬਰਾਉਣਾ ਕਿਹੜੀ ਗੱਲੋਂ, ਇਸੇ ਕਰਕੇ ਤਾਂ ਮੈਂ ਤੁਹਾਡੇ ਕੋਲ ਆ ਵੀ ਸਲਾਹ ਕਰ ਲਈਏ ਕੋਈ।
ਹਾਂ ਠੀਕ ਆ, ਠੀਕ। ਚੱਲ ਚੰਗਾ ਹੋ ਗਿਆ ਦੱਸਤਾ ਤੇ ਵਧੀਆ ਹੋਇਆ।
ਹਾਂ, ਤੇ ਤੁਸੀਂ ਤੱਕ ਮਾਰੋ ਤੇ ਇਹ ਕੰਮ ਕਰਨਾ ਵਾ, ਹੁਣ ਢਿੱਲੇ ਨਹੀਂ ਗਾ ਰਹਿਣਾ।
ਨਹੀਂ ਨਹੀਂ, ਢਿੱਲੇ ਕਿਉਂ ਰਹਿਣਾ ਵਾ, ਕਰਾਂਗੇ ਕਰਾਂਗੇ, ਕੋਈ ਗੱਲ ਹੀ ਨਹੀਂ ਤੇ।
ਹਾਂ।
ਬਣ ਗਈ ਤੇ ਚਾਹ?
ਹਾਂ ਚੱਲ, ਤੇ ਨਾਲੇ ਤੂੰ ਤਾਂ ਮਨਪ੍ਰੀਤ ਵਿਆਹ ਵੇਖ ਕੇ ਆਉਣਾ, ਏਡੀ ਛੇਤੀ ਆ ਗਈ ਆਂ।
ਭਾਬੀ ਵਿਆਹ ਤੇ ਟੁੱਟ ਗਿਆ ਵਾ।
ਵਿਆਹ ਟੁੱਟ ਗਿਆ ਤੇ ਰਿਸ਼ਤਾ ਟੁੱਟ ਗਿਆ?
ਤੇ ਹੋਰ ਉਹੀ ਮੁੰਡਾ ਹੀ ਨੱਠ ਗਿਆ ਵਾ।
ਲੈ ਤੇ ਉਹ ਤਾਂ
ਉਹਦਾ ਹੋਰ ਕਿਸੇ ਨਾਲ ਚੱਕਰ ਸੀਗਾ ਤੇ ਉਹ ਲੈ ਕੇ ਤੈਨੂੰ ਚੱਲ ਗਿਆ। ਅਮਨ ਤੇ ਅੱਗੇ ਰੋ ਰੋ ਸ਼ਦੈਣ ਹੋ ਗਈ ਵੀ ਜੇ
ਤੇ ਅਮਨ ਦੇ ਘਰ ਤਾਂ ਸਾਰੀ ਵਿਆਹ ਦੀ ਤਿਆਰੀ ਹੋਣ ਡਈ ਹੈ ਨਾ।
ਤੇ ਭਾਬੀ ਜੀ ਉੱਥੇ ਤੇ ਭਾਜੀਆਂ ਸਾਰੀਆਂ ਜੋ ਜਿਹੜੇ ਕੀ ਸ਼ੱਕਰ ਪਾਰੇ ਬੂੰਦੀ ਸਾਰਾ ਕੁਛ, ਲਾਈਟਾਂ ਲੱਗ ਗਈਆਂ ਘਰ ਘਰੇ। ਉਹਨਾਂ ਨੇ ਸੰਗੀਤ ਬਿਠਾਇਆ, ਲੇਡੀ ਸੰਗੀਤ, ਤੇ ਮਹਿੰਦੀ ਉਹਨੂੰ ਲੱਗਣ ਦੀ। ਪਹਿਲਾਂ ਪੈਰ ਤੇ ਵਿਆਹ ਮੰਗ ਲਿਆ, ਉਹ ਕਿਤੇ ਘਰ ਉਹਨੇ ਮੁੰਡੇ ਨੇ ਲੜਾਈ ਪਾਈ ਸੀਗੀ ਵੀ ਮੈਂ ਨਹੀਂ ਕਰਨਾ ਨਹੀਂ ਕਰਨਾ, ਤੇ ਮਾਂ ਇਹੋ ਜਿਹੀ ਵੀ ਮਾਂ ਪਿਓ ਨੇ ਕਿਹਾ ਵੀ ਚੱਲ ਜ਼ਬਰਦਸਤੀ ਹੁਣ ਜਿੱਥੇ ਹਾਂ ਕੀਤੀ ਉੱਥੇ ਲੈ ਆਉਨੇ ਆ ਆਪਾਂ ਵਿਆਹ ਕੇ।
ਹਾਂ ਤੇ ਜੇ ਪਤਾ ਤੇ ਪਤਾ ਹੁੰਦਾ ਤੇ ਨਾ ਹੀ ਕਰਦੇ, ਤੇ ਕੁੜੀ ਵਾਲਿਆਂ ਦਾ ਤਾਂ ਖਰਚਾ ਕਰਾਤਾ ਨਾ ਅਮਨ ਤੇ ਤੇਰੀ ਸਹੇਲੀ ਦਾ।
ਤੇ ਜਿਹੜੀ ਬੇਇੱਜ਼ਤੀ ਹੋਈ ਉਹ
ਉਹ ਤਾਂ ਮੈਂ ਕਹਿਣ ਡਈ ਬੇਇੱਜ਼ਤੀ ਵਾਧੂ ਦੀ।
ਹੁਣ ਅੰਕਲ ਨੇ ਉੱਥੇ ਕਿਸੇ ਨੂੰ ਨਹੀਂ ਦੱਸਿਆ, ਆਂਟੀ ਤੱਕ ਨਹੀਂ ਦੱਸਿਆ ਉਹਨਾਂ ਨੇ। ਤੇ ਉਹ ਆਂਟੀ ਤੇ ਤੁਹਾਨੂੰ ਪਤਾ ਅੱਗੇ ਹੀ ਬਿਮਾਰ ਵਾ ਵਿਚਾਰੀ, ਮੰਜੇ ਤੇ ਆ। ਤੇ ਕਹਿੰਦੇ ਚੱਲ ਅੰਕਲ ਅੰਕਲ ਨੂੰ ਇਹ ਸੀ ਵੀ ਮੈਂ ਆਪਣਾ ਭਾਰਾ ਲਾ ਦਾਂ, ਪਰ ਕਿੱਥੋਂ ਲੋਕੀ ਫਿਰ ਏਦਾਂ ਹੀ ਕਰਦੇ ਆ ਹਨਾ, ਆਪਣੇ ਵਾਰੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਕੁਛ ਵੀ।
ਆਹੋ ਇਹ ਤੇ ਹੈ। ਹਾਂ ਹਾਂ।
ਤੇ ਹੁਣ ਮੈਨੂੰ ਇਹ ਬੜੀ ਟੈਨਸ਼ਨ ਹੋਣ ਡਈ ਆ ਵੀ ਹੁਣ ਮੁੰਡਾ ਕਿੱਥੋਂ ਲੱਭਿਆ ਜਾਊਗਾ। ਅੰਕਲ ਕਹਿੰਦੇ ਮੈਂ ਹੋਰ ਨੀ ਕਿਸੇ ਨਾਲ ਜ਼ਿਆਦਾ ਗੱਲਾਂ ਕਰ।
ਤੇ ਮਨਪ੍ਰੀਤ ਪੈਰ ਤੇ ਮੁੰਡਾ, ਨਾਲੇ ਮੁੰਡਾ ਏਡੀ ਛੇਤੀ ਕਿੱਥੋਂ ਲੈ ਆਉਣਾ ਵਾ? ਤੂੰ ਆਪ ਸਿਆਣੀ।
ਭਾਬੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੇਖੋ ਹਾਂ, ਤੁਸੀਂ ਤੇ ਕਹਿੰਦੇ ਮੇਰੇ ਬੜੇ ਭਰਾ ਬੜੇ ਭਰਾ ਵਾ,
ਨਹੀਂ ਜਿਹੜੇ ਨੌਕਰੀਆਂ ਕਰਦੇ ਭਰਾ ਉਹ ਤਾਂ ਸਾਰੇ ਵਿਆਹੇ ਆ, ਤੇ ਹੁਣ ਨਾਲੇ ਐਡੀ ਛੇਤੀ ਨਾਲੇ ਮਨਪ੍ਰੀਤ ਕਿਸੇ ਨੇ ਕਹਿਣਾ ਐਡੀ ਪੈਰ ਤੇ ਕੌਣ ਵਿਆਹ ਕਰਾਉਣ ਨੂੰ ਤਿਆਰ ਹੋ ਜਾਊਗਾ, ਤੈਨੂੰ ਪਤਾ ਤਾਂ ਹੈ, ਆਪ ਸਿਆਣੀ ਤੂੰ।
ਬਥੇਰੇ ਹੁੰਦੇ ਆ, ਫਿਰ ਕੀ ਆ ਜੇ ਕੁੜੀ ਨੂੰ ਚੁੰਨੀ ਚੜਾਵਾ ਕਰਕੇ ਖੜ ਸਕਦੇ ਆ ਤੇ ਮੁੰਡੇ ਵੀ ਤੇ ਪੈਰ ਤੇ ਕਰ ਹੀ ਸਕਦੇ ਆ।
ਹੁਣ ਤੈਨੂੰ ਮੈਂ ਕੀ ਦੱਸਾਂ ਅੜੀਏ।
ਪੜ੍ਹੀ ਲਿਖੀ ਕੁੜੀ ਆ।
ਹਮ। ਚਾਹ ਬਣ ਗਈ, ਚਾਹ ਮੈਂ ਲਿਆਉਣੀ ਆ, ਅੰਕਲ ਨੂੰ ਵੀ ਦੇ।
ਭਾਬੀ ਤੁਸੀਂ ਪਹਿਲਾਂ ਮੇਰੀ ਗੱਲ ਵੱਲ ਧਿਆਨ ਦੇ ਲਓ, ਚਾਹ ਵੀ ਪੀਤੀ ਜਾਊਗੀ, ਉਹਨਾਂ ਦੇ ਗਲੇ 'ਚੋਂ ਚਾਹ ਲੰਘਣ ਡਈ ਆ।
ਤੇਰੀ ਗੱਲ ਵੱਲ ਤੇਰੀ ਗੱਲ ਵੱਲ ਕੀ ਧਿਆਨ ਦੇਵਾਂ ਹੁਣ, ਪਿਆਰ ਤੇ ਮੁੰਡਾ ਕਿੱਥੋਂ ਲਿਆਵਾਂ ਇਹ ਤਾਂ ਦੱਸ ਤੂੰ, ਤੂੰ ਆਪ ਸਿਆਣੀ ਆ।
ਹਾਏ ਕਿ ਰਿਸ਼ਤੇਦਾਰ ਦੇ ਵਿੱਚ ਮੁੰਡਾ ਨਹੀਂ ਹੈਗਾ? ਮੈਨੂੰ ਤੇ ਮੈਂ ਡੈਡੀ ਨੂੰ ਕਹਿੰਦੇ ਰਹਿੰਦੇ ਜੇ ਮੇਰੇ ਰਿਸ਼ਤੇਦਾਰਾਂ 'ਚ ਇੰਨੇ ਮੁੰਡੇ ਆ, ਮਨਪ੍ਰੀਤ ਦਾ ਰਿਸ਼ਤਾ ਕਰੀਏ ਰਿਸ਼ਤਾ ਕਰੀਏ।
ਹਾਏ ਪੈਰ ਤੇ ਮਨਪ੍ਰੀਤ ਪਰ
ਜਿੰਨਾ ਮੇਰਾ ਕਰਾਉਣਾ ਵਾ ਉਹਦੇ ਨਾਲ ਹੀ ਇਹਦਾ ਕਰਵਾ ਦਿਓ।
ਚੱਲ ਮੈਂ ਸੋਚਦੀ ਆ, ਕੋਈ ਗੱਲ ਨਹੀਂ, ਚੱਲ ਤੂੰ ਟੈਨਸ਼ਨ ਨਾ ਲੈ।
ਸੋਚੋ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਫੋਨ ਕਰੋ।
ਕੋ
ਅੰਕਲ ਕਹਿੰਦੇ ਜੋ ਵੀ ਕਿਸੇ ਮੁੰਡੇ ਨੂੰ ਚਾਹੀਦਾ ਵਾ ਨਾ, ਜੋ ਵੀ ਉਹਦੀ ਡਿਮਾਂਡ ਆ ਮੈਂ ਪੂਰਾ ਕਰੂੰਗਾ, ਬਸ ਇਹ ਵੀ ਉਦਣ ਲਾਵਾਂ ਲੈ ਲਏ ਉਹਦੇ ਨਾਲ।
ਚੱਲ ਤੂੰ ਚਾਹ ਪੀ, ਤੂੰ ਟੈਨਸ਼ਨ ਫਰੀ ਹੋ, ਕੋਈ ਨਾ ਕੋਈ ਸੋਚਦੀ ਮੈਂ। ਮੈਂ ਆਪਣੇ ਰਿਸ਼ਤੇਦਾਰਾਂ ਚ ਕਿਸੇ ਨੂੰ ਕਿਸੇ ਨੂੰ ਫੋਨ ਕਰਦੀ ਆ ਨਹੀਂ ਤੇ।
ਪਤਾ ਭਾਬੀ, ਸਾਰੀ ਰਾਤ ਅੰਕਲ ਵੀ ਰੋਂਦੇ ਰਹੇ ਤੇ ਅਮਨ ਵੀ ਰੋਂਦੀ ਰਹੀ। ਮੈਂ ਵਿੱਚ ਫਸ ਗਈ ਨਾ ਕਿਸੇ ਨੂੰ ਦੱਸਣ ਜੋਗੇ।
ਬਹੁ ਪਤਾ ਤੈਨੂੰ ਪਤਾ ਉਹਦੀ ਧੀ ਦਾ ਵਿਆਹ ਹੁਣ ਟੁੱਟਾ, ਉਹਨੇ ਤਾਂ ਮਰਨਾ ਹੀ ਇਸ ਤਾਂ ਹੁਣ ਤੈਨੂੰ ਪਤਾ ਹੀ ਆ।
ਤੇ ਹੋਰ ਅੰਕਲ ਕਹਿੰਦੇ ਮਹਿੰਦੀ ਉਹਦੇ ਲੱਗਣ ਡਈ ਸੀ ਵਿਚਾਰੀ ਦੇ। ਅੰਕਲ ਕਹਿੰਦੇ ਲਾਓ ਮਹਿੰਦੀਆਂ, ਕੋਈ ਨੀ ਇਸੇ ਦਿਨ ਤੋਰਨੀ ਆ। ਉਹ ਕੁੜੀ ਦੇ ਤੇ ਅੱਥਰੂ ਨੀ ਸੁੱਕੇ।
ਤੇ ਚੰਗਾ ਮੁੰਡਾ ਵੀ, ਜੇ ਨਹੀਂ ਕਰਾਉਣਾ ਤਾਂ ਪਹਿਲਾਂ ਹੀ ਦੱਸ ਦਿੰਦੇ ਉਹਨਾਂ ਨੂੰ। ਚੱਲ ਬਹਿ, ਮੈਂ ਚਾਹ ਲਿਆਵਾਂ ਤੇ ਨਾਲੇ ਅੰਕਲ ਨੂੰ ਪਿਆਲ ਚਾਹ ਤੇ ਕੋਈ ਗੱਲ ਨਹੀਂ।
ਕੀ ਪਤਾ। ਚਲੋ ਠੀਕ ਜੇ।
ਮੈਂ ਸੋਚਦੀ ਆ ਕੁਛ।
ਚਲ ਆ ਤੇ ਸਿਪ ਗਿਆ ਈ ਓ। ਨਖੱਤੀ ਦਾ ਅੰਗੂਠਾ ਹੀ ਪਾਟ ਗਿਆ ਸੀ ਜਰਾਬ ਦਾ, ਇਹੀ ਜੋੜਾ ਸੀ ਮੇਥੋਂ ਪਾਉਣ ਵਾਸਤੇ। ਹੁਣ ਆ ਵੀ ਸੀਵਾਂ, ਆ ਵੀ ਇੱਥੋਂ ਪਾਟੀ ਆ। ਠੰਡ ਹੋ ਗਈ ਹੁਣ ਤੇ ਪੈਰਾਂ ਨੂੰ ਠੰਡ ਲੱਗਦੀ ਆ। ਅੱਜ ਆ ਲੈਣ ਦੇ ਇਹਦੇ ਤੇ ਦੁਆਲੇ ਅੱਜ ਮੈਂ ਡੰਡਾ ਫੜਨਾ ਵੇਖੀ ਵੀ ਦੱਸ ਮੈਂ ਚੀਜ਼ਾਂ ਕਿੱਥੋਂ ਲਵਾਂ, ਕੀ ਸੁੱਖ ਮੈਨੂੰ ਤੇਰਾ। ਜੇ ਕੋਈ ਗੱਲ ਕਵਾਂ, ਕੋਈ ਚੀਜ਼ ਮੰਗਾ, ਫਿਰ ਮੇਰੀ ਸੁਰਖੀ ਬਿੰਦੀ ਵੱਲ ਚੱਲ ਜਾਂਦਾ ਵੀ ਇਹ ਤੇ ਤੇਰੀ ਪੂਰੀ ਆ ਨਾ। ਹਜੇ ਇਹਨੇ ਕਦੀ ਲੈ ਕੇ ਹੀ ਨਹੀਂ ਦਿੱਤੀ, ਪੇਕੇ ਜਾਵਾਂ ਤੇ ਉੱਥੋਂ ਮੈਂ ਲੈ ਆਉਂਦੀ ਸੁਰਖੀਆਂ ਬਿੰਦੀਆਂ। ਹਜੇ ਜੇ ਇਹ ਲੈ ਕੇ ਦਿੰਦਾ ਹੋਵੇ ਤੇ ਫਿਰ ਪਤਾ ਨਹੀਂ ਕੀ ਕਰੇ। ਸੀ ਸੀ ਜਰਾਬਾਂ ਮੈਂ ਪਾਉਣ ਡਈ, ਦੱਸ ਬੁਰਾ ਹੀ ਹਾਲ ਵਾ। ਚੰਗਾ ਭਲਾ ਹੈਗਾ ਈ ਓ ਤੇ ਕਮਾਈ ਕਰਦਿਆਂ ਇਹਨੂੰ ਨਾ ਬਿਮਾਰੀ ਪੈਂਦੀ ਹੈ। ਜਿਹੜੇ ਕਮਾ ਕੇ ਲਿਆਉਂਦਾ ਉਹੀ ਡੱਫ ਲੈਂਦਾ, ਉਹੀ ਡੱਫ ਲੈਂਦਾ। ਘਰ ਦਾ ਤੇ ਮੇਰਾ ਤਾਂ ਕੋਈ ਫਿਕਰ ਹੈ ਹੀ ਨਹੀਂ ਨਾ ਇਹਨੂੰ।
ਮੋਟਰਸਾਈਕਲ ਤੁਸੀਂ ਉਹ ਪਰਾਂ ਹੀ ਲਾਤਾ ਸੀ।
ਕੋਈ ਨਹੀਂ, ਉੱਥੇ ਕੀ ਲੱਗਾ ਉਹਨਾਂ।
ਅੱਛਾ,
ਕੋਈ ਗੱਲ ਨੀ। ਚਲੋ
ਤੇ ਚਲੋ ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ ਫਿਰ।
ਚਲੋ ਠੀਕ ਹੈ।
ਆਹੋ, ਚਲੋ ਠੀਕ ਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਧਿਆਨ ਰੱਖਾਂਗੇ, ਕੋਈ ਨਹੀਂ, ਕੋਈ ਗੱਲ ਹੀ ਨਹੀਂ ਤੇ।
ਹੂੰ। ਹੁਣ ਤੁਸੀਂ ਧਿਆਨ ਰੱਖਿਓ ਮਾੜਾ ਜਿਹਾ। ਹੈਂ? ਆਹੋ।
ਆਹ ਵੇਲਾ ਕਿੰਨੇ ਪਰੇਸ਼ਾਨੀ ਜੀ ਉਹ ਭਾਜੀ ਹੈ ਤੇ
ਸਹੀ ਗੱਲ। ਇੱਕ ਧੀ ਦਾ ਪਿਓ ਕਿੰਨਾ ਮਜਬੂਰ ਹੋ ਜਾਂਦਾ ਵਾ।
ਉਹ ਤੇ ਇਦਾਂ ਹੀ ਆ,
ਕਹਿੰਦੇ ਨਾ ਸਿਆਣੇ ਲੜ ਜੀ, ਜਿਹਦੀ ਧੀ ਦੁਖੀ ਉਹਦੀ ਕੁੱਲ ਦੁਖੀ।
ਇਹ ਤਾਂ ਇਦਾਂ ਹੀ ਆ।
ਉਹ ਗੱਲ ਸੱਚੀ ਆ।
ਹਾਂ,
ਅੰਕਲ ਦਾ ਵੇਖ ਕੇ ਮੈਨੂੰ ਪਤਾ ਲੱਗ ਗਿਆ ਵੀ ਕਿੰਨੇ ਦੁਖੀ ਆ।
ਬੜਾ ਮਨ ਦੁਖੀ ਆ।
Manpreet ਤੂੰ ਨਾ ਟੈਨਸ਼ਨ ਲੈ, ਮੈਂ ਮਾਸੀ ਨੂੰ ਫੋਨ ਕਰਕੇ ਨਾ ਪੁੱਛਦੀ ਆ।
ਕੋਈ ਨਹੀਂ, ਸਾਰਿਆਂ ਨੂੰ ਕਰਦੇ ਆ ਪੁੱਤ। ਆਹੋ ਚਲੋ
ਹਾਂਜੀ।
ਕੋਈ ਗੱਲ।
ਕਰਦੇ ਆ ਸਾਰਿਆਂ ਨੂੰ ਫੋਨ ਆਪਾਂ, ਕੋਈ ਗੱਲ ਨਹੀਂ।
ਪਤਾ ਨਹੀਂ ਇਹ ਵੀ ਘਰ ਹੀ ਹੋਊਗੀ ਕਿ ਨਹੀਂ, ਉਦਾਂ ਮੈਂ ਵੇਖ ਹੀ ਨਾ ਲਵਾਂ। ਚੱਲ ਤੁਰ ਫਿਰ ਕੇ ਇੱਧਰ, ਨਾਲੇ ਤੁਰ ਫਿਰ ਲੈਣਾ, ਨਾਲੇ ਝਾਤੀ ਮਾਰ ਲੈਣਾ। ਉਹੀ ਸਾਹਮਣੇ।
ਚਲ ਆ ਵੀ ਗਾਂਢਾ ਤਾਪਾ ਹੋ ਗਿਆ ਈ ਆ।
ਪਤਾ ਨਹੀਂ ਕੀ ਗੰਢ ਤੋਪਾ ਕਰਨ ਡਈ ਆ, ਮੈਨੂੰ ਲੱਗਦਾ ਜਰਾਬਾਂ ਜਰੂਬਾਂ ਸੀਨ ਡਈ ਆ ਕਿ ਕੀ। ਇੱਕ ਤੇ ਆ ਪਾਪਾ ਵੀ ਨਾ ਬੜੀ ਟੇਢੀ ਜਿਹੀ ਨਿਗਾਹ ਨਾਲ ਮੇਰੇ ਤੇ ਨਜ਼ਰ ਰੱਖਦਾ। ਇਹ ਜਿਹੜੇ ਪੁਰਾਣੇ ਬੁੱਢੇ ਹੁੰਦੇ ਨੇ, ਇਦਾਂ ਦੇ ਹੀ ਹੁੰਦੇ, ਇਹ ਸਭ ਜਾਣਦੇ ਆ। ਆ ਕੁੱਕੜ ਕਲਗੀ ਵੀ ਮਾਤਾ ਨੇ ਨਾ ਉਥੋਂ ਲਿਆ ਕੇ ਦੋ ਚਾਰ ਬੀਹੀ ਸੁੱਟੇ, ਕਿੱਦਾਂ ਮੱਛਰੀ ਆ। ਚੱਲ ਏਦਾਂ ਕਰਦਾ, ਦੋ ਫੁੱਲ ਤੋੜ ਕੇ ਹੀ ਨਾ ਦੇ ਕੇ ਆਉਣਾ।
ਆਹ ਲੁੱਚਾ ਹੁਣ ਦੱਸ ਫੁੱਲ ਕਿਹਦੇ ਵਾਸਤੇ ਲੈ ਕੇ ਆਉਣ ਡਿਆ? ਜਦੋਂ ਲੱਡੂਆਂ ਵਾਰੀ ਤੇ ਮੈਨੂੰ ਸੱਦਿਆ ਨੀ, ਉਦੋਂ ਤੇ ਮੇਰੇ ਮੂੰਹ 'ਚ ਪਾਣੀ ਆਉਂਦਾ ਸੀ। ਇੱਕ ਆ ਮਾਸੀ ਵੀ ਨੀ ਮੈਨੂੰ ਚਾਹ ਪਿਆ ਕੇ ਗਈ ਜਾਣ ਲੱਗੀ। ਆ ਗਿਆ ਹੀ ਆ ਗਿਆ। ਨਿਮਤਰੇ ਨੇ ਹੁਣ ਮੇਰਾ ਸਿਰ ਖਾਣ ਡਿਆ ਪੈਣਾ। ਹਾਂ, ਕਿੱਧਰ ਮੂੰਹ ਚੁੱਕਿਆ ਵਾ?
ਜਰਾਬਾਂ ਸੀਨ ਡੇ ਸੀ ਤੁਸੀਂ?
ਆਹੋ ਸੀਨ ਡਈ। ਕਿਉਂ, ਤੂੰ ਪੁੱਛ ਕੇ ਅੰਬ ਲੈਣੇ?
ਮੈਂ ਕਿਹਾ ਮੈਂ ਨਵੀਆਂ ਲਿਆਦਾ।
ਹੈਗਾ ਮੇਰਾ ਖਸਮ ਮੈਨੂੰ ਲਿਆ ਕੇ ਦੇਣ ਵਾਸਤੇ, ਤੇਰੀ ਮੈਨੂੰ ਲੋੜ ਨਹੀਂ ਆ। ਜੇ ਆਹ ਘਰ ਤੁਹਾਨੂੰ ਏਡਾ ਹੀ ਪਸੰਦ ਆ ਤੇ ਮੈਂ ਆਹ ਕੋਠੀ ਤੇ ਚਲ ਜਾਨੀ ਆਪਣੀ ਮਾਂ ਨੂੰ ਲੈ ਕੇ, ਤੇ ਇੱਧਰ ਆ ਜਾ, ਇੱਥੇ ਰਹਿ ਪੋ।
ਨਹੀਂ, ਮੈਨੂੰ ਇੱਥੇ ਵਿਹੜਾ ਵਧੀਆ ਲੱਗਦਾ ਵਾ, ਬਹਿ ਕੇ ਧੁੱਪ ਧੱਪ ਸੇਕ ਲਈਦੀ ਆ।
ਮੈਂ ਕਿਹਾ ਬਹਿਣ ਨੂੰ ਇੱਥੇ ਵੀ ਬਹਿ ਜਾ ਮੇਰੇ ਲਾਗੇ। ਆਹ ਦਿਖਣ ਡਿਆ ਨਾ ਸਾਡਾ ਸਾਹਮਣੇ ਬੈਠਾ ਸੀਸੀਟੀਵੀ, ਉਹਨੇ ਮੇਰੇ ਬੰਦੇ ਨੂੰ ਆਏ ਨੂੰ ਨਿੱਕੀ ਨਿੱਕੀ ਗੱਲ ਦੱਸਣੀ ਆ। ਨਾਲ ਤੈਨੂੰ ਕੌਣ ਆਂਦਾ ਵਾ ਵੀ ਉੱਥੋਂ ਸਿੱਧਾ ਇੱਧਰ ਨੂੰ ਆ ਜਾਇਆ ਕਰ।
ਉਹ ਤੁਹਾਡੇ ਸੀਸੀਟੀਵੀ ਦੀਆਂ ਅੱਖਾਂ ਭੰਨ ਵਾਲੀਆਂ ਵਾ, ਉਹਨੂੰ ਨੀ ਦਿਖਦਾ ਦੱਸਦਾ।
ਭਾਵੇਂ ਨਹੀਂ ਵੀ ਨਾ ਦੇਖਦਾ, ਸਿਆਣੇ ਬੰਦੇ ਨੂੰ ਸਾਰੀ ਬਿੜਕ ਹੁੰਦੀ ਆ। ਨਾਲੇ ਮੈਂ ਤੈਨੂੰ ਕਹਿੰਨੀ ਕਦੋਂ ਵੀ ਸਾਡੇ ਘਰ ਆ?
ਤੇ ਮੈਂ ਦੱਸਣ ਡਿਆ ਵੀ ਮੈਨੂੰ ਧੁੱਪ ਵਧੀਆ ਲੱਗਦੀ, ਇਦਾਂ ਦਾ ਵਿਹੜੇ 'ਚ ਬਹਿ ਕੇ ਮੰਜੀ ਡੱਠੀ ਹੋਵੇ, ਬੈਠਾ ਹੋਵੇ ਬੰਦਾ, ਗੱਲਾਂ ਬਾਤਾਂ ਮਾਰਦਾ ਹੋਵੇ।
ਜਨਾਨੀ ਦੀਆਂ ਤਿੰਨ ਅੱਖਾਂ ਹੁੰਦੀਆਂ ਵਾ ਤੇ ਸਭ ਪਤਾ ਮੈਨੂੰ, ਦਿਖਣ ਨੀ ਡਈ ਤੇਰੀ ਕਰਤੂਤ। ਜੇ ਮੇਰਾ ਦੇਰ ਲੱਗਦਾ ਨਾ ਤੇ ਦੇਰ ਬਣ ਕੇ ਰਹਿ, ਕਦੀ ਮੇਰੇ ਬੰਦੇ ਦਾ ਭਰਾ ਵੀ ਬਣ ਜਿਆ ਕਰ।
ਬਣੇ ਹੀ ਆ ਭਰਾ। ਆਹੋ
ਸਵਾਹ ਭਰਾ ਬਣੇ ਤੁਸੀਂ, ਪਿਆ ਪਿਆ ਕੇ ਉਹਦੇ ਕੋਲ ਗੂਠੇ ਲਵਾਏ ਤੁਸੀਂ ਜ਼ਮੀਨ ਤੇ, ਆਪ ਤੁਸੀਂ ਰਾਜੇ ਬਣ ਗਏ, ਸਾਨੂੰ ਤੁਸੀਂ ਅੰਤਰਾ ਬਣਾਤਾ ਗੋਲੇ।
ਆਹੋ ਤੇ ਕਿੱਡਾ ਕੁ ਜਵਾਨ ਆ ਉਹ।
ਭਾਵੇਂ ਨਹੀਂ ਜਵਾਨ ਜੋ ਵੀ ਹੈ, ਹੈ ਤੇ ਮੇਰਾ ਆਦਮੀ ਆ ਨਾ। ਗੱਲਾਂ ਮਾਰਦੇ ਆ ਤੁਸੀਂ, ਸਾਰੇ ਤੇਰੇ ਪਿਓ ਦੇ ਸਿਆਪੇ ਹੋਏ ਆ।
ਉਹ ਥੋੜਾ ਨਹੀਂ ਖਵਾ ਛੱਡਿਆ ਉਹਨੂੰ।
ਖਵਾਲ ਨੀ ਛੱਡਿਆ, ਪਿਆਲ ਛੱਡਿਆ ਕਹੋ।
ਆਹੋ
ਆਪ ਤੇ ਤੇਰਾ ਪਿਓ ਰਿੜ ਗਿਆ, ਤੇ ਜੇ ਉਹ ਨਾ ਨਾ ਰਿੜਦਾ ਨਾ ਮੇਰਾ ਬੰਦਾ ਵੀ ਨਾਲ ਹੀ ਲੈ ਕੇ ਰਿੜਨਾ ਸੀ।
ਉਹ ਚੱਲ ਚੱਲ ਜੋ ਵੀ ਆ, ਮੈਂ ਤੇ ਵੇਖਣ ਡਿਆ ਸੀ ਵੀ ਮੰਮੀ ਨੇ ਉਥੇ ਨਾ ਆ ਬੂਟੇ ਜੇ ਸੁੱਟੇ, ਇਹਦੇ ਬੂਟੇ ਦੇ ਬੀਜ ਜੇ ਸੁੱਟੇ, ਉੱਥੇ ਹੀ ਉੱਗ ਗਏ ਆ, ਕਿੰਨੇ ਸੋਹਣੇ ਲੱਗਦੇ ਆ।
ਤੇ ਕੀ ਕਰਾਂ ਮੈਂ?
ਫੜ ਕੇ ਤੇ ਵੇਖੋ ਕਿੱਡੇ ਵਧੀਆ ਲੱਗਦੇ।
ਆਪਣੀ ਨਾ ਬ- ਰਹਿ ਉੱਥੇ ਕਿ ਜਿੱਥੇ ਕਿ ਹੈਗਾ ਵਾ, ਆਪਣੇ ਦਾਇਰੇ 'ਚ ਰਹਿ। ਮੈਂ ਤੈਨੂੰ ਦੱਸਣ ਡਈ ਆ, ਜੇ ਮੈਂ ਆਪਣੀ ਆਈ ਤੇ ਆ ਗਈ ਨਾ ਤੇ ਫਿਰ ਤੂੰ ਮੇਰਾ ਦੂਜਾ ਰੂਪ ਵੇਖੂੰਗਾ ਜਨਾਨੀ ਦਾ। ਨਿਕਲ ਜਾ ਤਾਂ ਤਿੱਤਰ ਹੋ ਜਾ, ਆਣ ਕੇ ਬਹਿ ਜਾਨਾ ਮੇਰੇ ਲਾਗੇ, ਹੋਰ ਤੈਨੂੰ ਵਿਹੜਾ ਨੀ ਲੱਭਦਾ। ਖਬਰਦਾਰ ਜੇ ਅੱਜ ਤੋਂ ਬਾਅਦ ਇੱਧਰ ਵੜਿਆਂ ਤੇ। ਮੈਂ ਗਰੀਬ ਜ਼ਰੂਰ ਵਾਂ, ਪਰ ਮੈਨੂੰ ਤੇਰੀਆਂ ਹਰਕਤਾਂ ਦਿਖਣ ਡਈਆਂ ਸਭ, ਜਿਹੜੀਆਂ ਤੂੰ ਕਰਤੂਤਾਂ ਕਰਦਾ ਫਿਰਦਾ। ਚੰਦਰਾ ਵੱਡਾ ਮੇਰੇ ਲਈ ਫੁੱਲ ਲੈ ਕੇ ਆਉਣ ਡਿਆ ਵਾ। ਕਾਹਦੇ ਲਈ ਲਿਆਇਆ ਇਹ ਫੁੱਲ, ਦੱਸ ਕੇ ਜਾਣਾ ਹੁਣ।
ਮੈਂ ਆਖਿਆ ਸੀ ਸੋਹਣਾ ਲੱਗਣ ਡਿਆ ਵਾ, ਚੱਲ ਮੈਂ
ਕੀ ਚੱਲ ਮੈਂ ਕੀ ਸੋਹਣਾ ਲੱਗਣ ਡਿਆ?
ਫੁੱਲ।
ਤੇ ਫਿਰ ਉਧਰ ਹੀ ਰੱਖ ਫੁੱਲ, ਤੁਹਾਡੀ ਕੋਠੀ ਗਾੜੀ ਤੁਸੀਂ ਰੱਖੋ ਉਧਰ। ਆ ਜਾਂਦਾ ਮੂੰਹ ਚੁੱਕ ਕੇ ਇੱਧਰ ਨੂੰ। ਆ ਸਹੀ ਕਿਤੇ ਹੁਣ ਮੈਂ ਤੇਰੇ ਇੱਧਰ ਵੇਖੀ ਤੇਰੇ ਗਿੱਟੇ ਕਿੱਦਾਂ ਛਾਂਗਦੀ ਤੇਰੇ। ਪਰ ਮੈਂ ਕਾਹਨੂੰ ਉੱਠ ਕੇ ਚੱਲੀ, ਘਰ ਤੇ ਸੱਚ ਮੇਰਾ ਵਾ।
ਤੂੰ ਕਿੱਧਰੋਂ ਆਇਆ ਮਰ ਜਾਣਿਆ? ਕੱਲਿਆ ਤੈਨੂੰ ਮੈਂ ਕਿੱਥੇ ਸੀ?
ਮੈਂ ਉੱਧਰ ਗਿਆ ਸੀ ਮਾੜਾ ਜਿਹਾ ਕਿ।
ਉਧਰ ਕਿੱਧਰ ਗਿਆ ਸੀ?
ਕਿੱਧਰ ਜਾਈਦਾ ਉੱਧਰ? ਉਦਾਂ ਮੈਂ ਸਾਹਮਣੇ ਬੈਠੀ ਵੇਖਣ ਡਿਆ ਸੀ ਤੇ ਮੈਂ ਚੱਲ ਗੱਲਾਂ ਬਾਤਾਂ ਕਰ ਆਉਂਦਾ, ਦੋ ਕੱਲੀ ਬੈਠੀ ਸੀ।
ਕੱਲੀ ਤਾਂ ਬੈਠੀ ਸੀਗੀ ਤੇ ਉਹ ਬੜਾ ਉਂਤਰਾ ਹੀ ਉਹ ਮਰ ਜਾਣਾ ਬੁੱਢਾ ਵੀ, ਤੇ ਜੇ ਉਹਨੇ ਕੋਈ ਸਿਆਪਾ ਪਾਤਾ ਤਾਂ ਹੋਰ ਨਾ ਮੇਰੇ ਗਲ ਕੋਈ ਸਿਆਪਾ ਪਾ ਕੇ ਰੱਖਦੀ।
ਕਿਹੜਾ ਸਿਆਪਾ ਅੱਗੇ?
ਉਹਨੇ ਆਖਣਾ ਇਹ ਕਿੱਧਰ ਆਉਂਦਾ ਵਾ ਸਾਡੀ ਨਹੁੰ ਮੇਰੀ ਲਾਗੇ।
ਤੇ ਗਵਾਂਢੀ ਆ, ਫੇਰ ਕੀ ਮੈਂ ਚੱਲ ਜਾਣਾ ਤੇ
ਗਵਾਂਢੀ ਆ, ਪਰ ਇਹੋ ਜਿਹੇ ਬੜੇ ਔਂਤਰੇ ਹੁੰਦੇ, ਇਹਨਾਂ ਦੀ ਇੱਲ ਵਾਲੀ ਅੱਖ ਹੁੰਦੀ ਓ।
ਉਹ ਨਹੀਂ, ਉਹਨੂੰ ਨਹੀਂ ਪਤਾ ਲੱਗਦਾ ਮਾਤਾ।
ਆਹੋ, ਪਤਾ ਨਹੀਂ ਲੱਗਦਾ ਉਹਨੂੰ।
ਉਹ ਤੇ ਅੱਗੇ ਵਿਚਾਰਾ ਆਪਣਾ ਆਪ ਨਹੀਂ ਸਾਂਭ ਸਕਦਾ ਤੇ ਉਹਨੂੰ ਮੇਰੇ ਤੇ ਕਿੱਡੀ ਨਿਗਾਹ ਰੱਖਣ ਡਿਆ ਉਹ।
ਤੈਨੂੰ ਨੀ ਪਤਾ, ਉਹ ਅੱਗੇ ਲਾਮੇ ਮੈਨੂੰ ਦਿੱਤੇ ਉਹਨੇ ਦੋ ਤਿੰਨ ਤੇਰੇ ਵੀ ਹਾਂ ਤੇਰਾ ਮੁੰਡਾ ਸਾਡੇ ਘਰ ਕੀ ਲੈਣ ਆਉਂਦਾ ਮੇਰੀ ਨੂੰਹ ਲਾਗੇ, ਮੁੰਡਾ ਮੇਰਾ ਤਾਂ ਕੰਮ ਤੇ ਚੱਲ ਜਾਂਦਾ ਵਾ।
ਉਹਨੂੰ ਕਹਿਣਾ ਸੀ ਨਾ ਵੀ ਕੋਈ ਨਾ ਕੋਈ ਚੱਲ ਖਾਣ ਪੀਣ ਲਈ ਲੈ ਆਉਂਦਾ ਤੇ ਉਹਨੂੰ ਫੜਾ ਦਿੰਦਾ, ਵਿਚਾਰੀ ਇਕੱਲੀ ਬੈਠੀ ਹੁੰਦੀ ਮਾਤਾ, ਤਾਂ ਕਰਕੇ ਮੈਂ ਕਹਿੰਦਾ ਚੱਲ ਦਿਲ ਜਿਹਾ ਲੱਗ ਜਾਂਦਾ ਬੰਦੇ ਦਾ।
ਚੱਲ ਤੂੰ ਤੇ ਚੰਗਾ ਕਰਦਾ ਵਾ, ਪਰ ਇਹਨੇ ਨੀ ਉਹ ਗੱਲ ਸਮਝਣੀ। ਮੁੰਡੇ ਨੂੰ ਦੱਸੂਗਾ ਵੀ ਤੂੰ ਚੱਲ ਜਾਨਾ ਤਾਂ ਮਗਰੋਂ ਇਹਨਾਂ ਦਾ ਮੁੰਡਾ ਆਉਂਦਾ ਹੀ ਤੇ ਇੱਧਰ।
ਉਹ ਇਹਦੀ ਤੇ ਸ਼ੁਰੂ ਤੋਂ ਹੀ ਆਦਤ ਰਹੀ ਆ, ਮੁੰਡੇ ਮਾਂਡੇ ਨਹੀਂ ਹੁਣ ਮੰਨਦੇ ਇਹਦੀਆਂ ਗੱਲਾਂ।
ਮੰਨਦੇ ਤੇ ਜਿਹੜਾ ਤੈਨੂੰ ਮੈਂ ਸਮਾਨ ਲੈਣ ਘਲਾਇਆ ਉਹ ਕਿੱਥੇ ਆ?
ਉਹ ਵੀ ਲਿਆਂਦਾ ਵਾ, ਗੱਡੀ 'ਚ ਹੀ ਪਿਆ ਵਾ।
ਤੇ ਤੂੰ ਮੈਨੂੰ ਫੜਾਇਆ ਨਹੀਂ ਤੇ ਉਧਰ ਨੂੰ ਭੱਜ ਗਿਆ।
ਉਹ ਚੱਲ ਕੱਢ ਦਿੰਨਾ ਵਾ।
ਕੱਢ ਦਿੰਨਾ ਵਾ।
ਆਹੋ ਜਾਓ, ਮੈਂ ਲੈ ਆਉਣਾ ਵਾ।
ਚੰਗੀ ਕਰਦਾ ਵਾ ਤੂੰ, ਮੈਨੂੰ ਤਾਂ ਦੱਸ ਹੀ ਦੇਣਾ।
ਤੇ ਤੇ ਹੌਲੀ ਬੋਲਿਆ ਕਰੋ।
ਹੌਲੀ ਨਾ ਬੋਲਾਂ ਤੇ ਕੀ ਨਾ ਉੱਚੀ ਨਾ ਬੋਲਾਂ ਤੇ ਕੀ
ਓਏ ਉਹਨੂੰ ਜਿਹੜਾ ਪਤਾ ਵੀ ਨਹੀਂ ਲੱਗਣਾ, ਉਹ ਵੀ ਉਹਨੂੰ ਪਤਾ ਲੱਗ ਜਾਣਾ ਮੈਂ ਉੱਚੀ ਬੋਲਿਆ।
ਉਹਨੂੰ ਇਹ ਤਾਂ ਅੱਖਾਂ ਨਾਲ ਦੀਦਾ ਹੀ ਆ ਨਾ ਵੀ ਤੂੰ ਕੀ ਕਰਨ ਡਿਆ ਵਾ, ਕਿੱਧਰ ਚੱਲਿਆ ਵਾ, ਕਿੱਧਰੋਂ ਆਇਆ ਵਾ।
ਆਹੋ, ਪਤਾ ਲੱਗਦਾ ਕਿਤੇ।
ਆਹ ਉਹ ਪਤਾ ਲੱਗਦਾ ਨੀ
ਚੰਗਾ, ਕੱਢ ਲੈਣ ਦੇ ਸਮਾਨ ਮੈਨੂੰ ਮਾਤਾ।
ਸੰਭਲ ਕੇ ਜਾਇਆ ਕਰ,
ਚੰਗਾ।
ਹੋਰ ਨਾ ਮੇਰੇ ਗਲ ਪਵਾੜਾ ਪਾ ਕੇ ਰੱਖ।
ਮਾਤਾ ਸਾਡੀ ਨੇ ਮੇਰਾ ਕੰਮ ਕਰਨਾ ਹੀ ਖਰਾਬ।
ਆਹ ਘੜੀ ਪਲ ਚ ਟੈਨਸ਼ਨ ਵਾਲੀ ਗੱਲ ਹੀ ਹੋ ਗਈ ਆ। ਮਾਸੀ ਦੀਆਂ ਮਿਸ ਕਾਲਾਂ, ਇਹਨੂੰ ਕੀ ਹੈਗਾ ਇੰਨੀ ਵਾਰ ਫੋਨ ਕਰੀ ਗਈ। ਤੇ ਮੈਂ ਤਾਂ ਰਸੋਈ 'ਚ ਹਾਂ, ਮਨਪ੍ਰੀਤ ਲਾਗੇ ਗ- ਡਈ ਕੰਮ ਕਰਨ, ਉਹਨੇ ਵੀ ਕਹਿਣਾ ਪਤਾ ਨੀ ਕਿਉਂ ਨੀ ਫੋਨ ਚੁੱਕਣ ਡਈ। ਨਾਲੇ ਇਹਨੂੰ ਫੋਨ ਕਰਦੀ ਆ ਤੇ ਨਾਲੇ ਰਿਸ਼ਤੇ ਵੱਲੋਂ ਕਹਿੰਦੀ ਆ, ਬਥੇਰੇ ਰਿਸ਼ਤੇ ਰਿਸ਼ਤੇ ਕਰਾਉਂਦੀ ਆ, ਇਹਨੂੰ ਕਹਿੰਦੀ ਕਿਤੇ ਮੁੰਡੇ ਦੀ ਦੱਸ ਪਾ। ਹੁਣ ਮੇਰੇ ਤੇ ਸਾਰੇ ਰਿਸ਼ਤੇਦਾਰਾਂ 'ਚ ਵਿਆਹੇ ਤੇ ਮਨਪ੍ਰੀਤ ਨੇ ਕਹਿਣਾ ਭਾਬੀ ਨੇ ਜਾਣ ਕੇ ਨੀ ਕਰਾਇਆ। ਇਹਨੂੰ ਮਾਸੀ ਨੂੰ ਕਹਿੰਦੀ ਆ ਵੀ ਕਿਤੇ ਕੋਈ ਕਿੱਥੋਂ ਮਰਜੀ ਹਰ ਹਾਲਤ 'ਚ ਉਸੇ ਤਰੀਕ ਤੇ ਵਿਆਹੁਣੀ ਆ ਕੁੜੀ, ਉਹਨਾਂ ਦੇ ਤਾਂ ਘਰ ਸਾਰੀ ਤਿਆਰੀ ਹੋਈ ਆ। ਤੇ ਦੱਸ ਕੀ ਜੇ ਤੈਨੂੰ ਪਤਾ ਨਾ ਹੋਏ ਤੇ ਲੋਕਾਂ ਨੇ ਤਾਂ ਕਈ ਕਹਿਣਾ ਪਤਾ ਨੀ ਕਿਉਂ ਨੀ ਕੀਤਾ, ਕੁੜੀ 'ਚ ਕੋਈ ਹੋਣਾ ਖੋਟ, ਲੋਕਾਂ ਦੇ ਮੂੰਹ ਫੜ ਲੈਣੇ। ਤੇ ਉਹਨੂੰ ਪਤਾ ਮਨਪ੍ਰੀਤ ਫਿਰ ਜੋ ਟੈਨਸ਼ਨ ਲੈ ਜੇ ਨਾ, ਉਹ ਫਿਰ ਉਹਦੇ ਬਾਰੇ ਹੀ ਉਹਨੇ ਸੋਚੀ ਜਾਣਾ, ਉਹਨੇ ਤਾਂ ਨਾ ਉਹਦਾ ਪੜ੍ਹਨ 'ਚ ਧਿਆਨ ਰੱਖਣਾ ਤੇ ਨਾ ਕਿ ਕੰਮ 'ਚ ਹੀ ਲੱਗਣਾ। ਚੱਲ ਮਣਾ ਮਾਸੀ ਨੂੰ ਫੋਨ ਲਾ ਕੇ ਪੁੱਛਦੀ ਆ।